ਕਦੇ ਸੋਚਿਆ ਕਿ ਕੁਝ ਘਰਾਂ ਵਿੱਚ ਬੱਚੇ 18 ਸਾਲ ਦੇ ਹੁੰਦੇ ਹੀ ਮਤਲਬ ਪੂਰੇ ਆਜ਼ਾਦ ਹੋ ਜਾਂਦੇ ਨੇ?
ਹਾਂ, ਆਪਣਾ ਰਾਹ ਲੱਭਣ ਲਈ ਤਿਆਰ।
ਤੇ ਦੂਜੇ ਪਾਸੇ ਕੁਝ ਪਰਿਵਾਰਾਂ 'ਚ 30 ਸਾਲ ਦੀ ਉਮਰ 'ਚ ਵੀ ਮਾਪਿਆਂ ਤੋਂ ਪੁੱਛੇ ਬਿਨਾਂ ਕੁਝ ਨਹੀਂ ਹੁੰਦਾ।
ਬਿਲਕੁਲ, ਪੱਤਾ ਵੀ ਨਹੀਂ ਹਿਲਦਾ, ਜਿਵੇਂ ਕਹਿੰਦੇ ਨੇ। ਇਹ ਸਿਰਫ ਵੱਖ-ਵੱਖ ਪਰਿਵਾਰਾਂ ਦੀ ਗੱਲ ਨਹੀਂ।
ਨਹੀਂ, ਇਹ ਦੋ ਵੱਖ-ਵੱਖ ਦੁਨੀਆਵਾਂ ਦੀ ਕਹਾਣੀ ਹੈ।
ਹਾਂ, ਤੇ ਇਹ ਸਿਰਫ ਪਰਵਰਿਸ਼ ਦੇ ਤਰੀਕਿਆਂ ਦਾ ਫਰਕ ਨਹੀਂ, ਸਗੋਂ ਜ਼ਿੰਦਗੀ ਨੂੰ ਦੇਖਣ ਦੇ ਨਜ਼ਰੀਏ ਦਾ ਫਰਕ ਹੈ।
ਇੱਕ ਪਾਸੇ ਪਰਿਵਾਰ ਦੀ ਖੁਸ਼ੀ
ਤੇ ਦੂਜੇ ਪਾਸੇ ਵਿਅਕਤੀ ਦੀ ਆਪਣੀ ਖੁਸ਼ੀ।
ਤੇ ਅੱਜ ਆਪਾਂ ਇਸੇ ਗੁੰਝਲਦਾਰ ਪਰ ਦਿਲਚਸਪ ਵਿਸ਼ੇ ਦੀਆਂ ਤਹਿਆਂ ਫਰੋਲਾਂਗੇ।
ਹਾਂਜੀ।
ਇੱਕ ਪਾਸੇ ਸਾਡਾ ਆਪਣਾ ਮਤਲਬ ਪੰਜਾਬੀ ਸੱਭਿਆਚਾਰ ਤੇ ਦੂਜੇ ਪਾਸੇ ਪੱਛਮੀ ਸੋਚ।
ਤੇ ਜਦੋਂ ਇਹ ਦੋਵੇਂ ਇਕੱਠੇ ਹੁੰਦੇ ਨੇ, ਖਾਸਕਰ ਵਿਦੇਸ਼ਾਂ 'ਚ, ਉਦੋਂ ਅਸਲ ਚੁਣੌਤੀਆਂ ਸ਼ੁਰੂ ਹੁੰਦੀਆਂ ਨੇ।
ਸਹੀ ਗੱਲ ਹੈ। ਚਲੋ ਫਿਰ ਪਹਿਲਾਂ ਆਪਣੇ ਪੰਜਾਬੀ ਮਾਡਲ ਤੋਂ ਹੀ ਸ਼ੁਰੂ ਕਰਦੇ ਹਾਂ। ਇੱਥੇ ਸਭ ਤੋਂ ਵੱਡੀ ਚੀਜ਼ ਹੈ ਹਾਂ, ਪਰਿਵਾਰ।
ਪਰਿਵਾਰ?
ਇੱਕ ਸ਼ਬਦ ਨਹੀਂ, ਇੱਕ ਪੂਰਾ ਸਿਸਟਮ ਹੈ।
ਬਿਲਕੁਲ। ਪੰਜਾਬੀ ਸੱਭਿਆਚਾਰ ਵਿੱਚ ਪਰਿਵਾਰ ਇੱਕ, ਕਿਵੇਂ ਕਹਾਂ, ਇੱਕ ਟੀਮ ਵਾਂਗ ਹੈ, ਜਿੱਥੇ ਹਰ ਖਿਡਾਰੀ ਦੀ ਆਪਣੀ ਥਾਂ ਹੈ। ਮਾਪਿਆਂ ਦਾ ਰੋਲ ਸਿਰਫ ਬੱਚੇ ਨੂੰ ਪਾਲਣ ਪੋਸ਼ਣ ਤੱਕ ਨਹੀਂ।
ਨਹੀਂ, ਉਹ ਤਾਂ ਇੱਕ ਸੁਰੱਖਿਆ ਛਤਰੀ ਵਾਂਗ ਹੁੰਦੇ ਨੇ।
ਹਾਂ, ਜੋ ਬੱਚੇ ਨੂੰ ਜ਼ਿੰਦਗੀ ਦੀ ਹਰ ਧੁੱਪ ਛਾਂ ਤੋਂ ਬਚਾਉਂਦੀ ਹੈ।
ਇਸੇ ਕਰਕੇ ਸ਼ਾਇਦ ਸੰਯੁਕਤ ਪਰਿਵਾਰ, ਜਿੱਥੇ ਦਾਦਾ ਦਾਦੀ, ਚਾਚੇ ਤਾਏ ਨਾਲ ਰਹਿੰਦੇ ਨੇ, ਇੰਨਾ ਅਹਿਮ ਮੰਨਿਆ ਜਾਂਦਾ ਹੈ।
ਹਾਂਜੀ, ਬੱਚਾ ਸਿਰਫ ਮਾਂ-ਬਾਪ ਤੋਂ ਨਹੀਂ, ਸਗੋਂ ਪੂਰੇ ਲਾਣੇ ਤੋਂ ਸਿੱਖਦਾ ਹੈ।
ਤੇ ਇਸੇ ਮਾਹੌਲ 'ਚ ਫਿਰ ਬੱਚਿਆਂ ਨੂੰ ਵੱਡਿਆਂ ਦਾ ਸਤਿਕਾਰ ਕਰਨਾ ਸਿਖਾਇਆ ਜਾਂਦਾ ਹੈ, ਆਗਿਆਕਾਰੀ ਹੋਣਾ।
ਹਾਂ, ਇਹ ਮੰਨਿਆ ਜਾਂਦਾ ਹੈ ਕਿ ਵੱਡਿਆਂ ਦਾ ਤਜਰਬਾ ਜ਼ਿਆਦਾ ਹੈ।
ਇਸ ਲਈ ਪੜ੍ਹਾਈ, ਕਰੀਅਰ, ਇੱਥੋਂ ਤੱਕ ਕਿ ਵਿਆਹ ਵਰਗੇ ਵੱਡੇ ਫੈਸਲਿਆਂ 'ਚ ਉਹਨਾਂ ਦੀ ਸਲਾਹ ਸਭ ਤੋਂ ਉੱਪਰ ਹੁੰਦੀ ਹੈ।
ਤੇ ਮਾਪੇ ਵੀ ਦੇਖੋ, ਆਪਣੀ ਪੂਰੀ ਜ਼ਿੰਦਗੀ ਦੀ ਕਮਾਈ ਬੱਚਿਆਂ ਦੇ ਭਵਿੱਖ ਤੇ ਲਾ ਦਿੰਦੇ ਨੇ।
ਇਸੇ ਉਮੀਦ ਨਾਲ ਕਿ ਬੱਚੇ ਉਹਨਾਂ ਦੇ ਸੁਪਨੇ ਪੂਰੇ ਕਰਨਗੇ।
ਦੇਖੋ, ਇਸ ਸੋਚ ਦੇ ਪਿੱਛੇ ਇੱਕ ਬਹੁਤ ਵੱਡਾ ਸਿਧਾਂਤ ਹੈ, ਸਮੂਹਿਕਤਾ।
ਜੀ। ਸਮੂਹਿਕਤਾ।
ਹਾਂ, ਮਤਲਬ ਇੱਥੇ ਟੀਚਾ ਵਿਅਕਤੀਗਤ ਖੁਸ਼ੀ ਨਹੀਂ, ਸਗੋਂ ਪਰਿਵਾਰ ਦਾ ਨਾਂ ਰੋਸ਼ਨ ਕਰਨਾ ਹੁੰਦਾ ਹੈ।
ਅੱਛਾ।
ਇਸੇ ਕਰਕੇ ਧਰਮ, ਵਿਰਸਾ ਤੇ ਸਮਾਜਿਕ ਇੱਜ਼ਤ, ਇਹ ਸਭ ਬੱਚੇ ਦੇ ਚਰਿੱਤਰ ਦਾ ਹਿੱਸਾ ਬਣਾਉਣਾ ਮਾਪਿਆਂ ਦੀ ਮੁੱਖ ਜ਼ਿੰਮੇਵਾਰੀ ਮੰਨੀ ਜਾਂਦੀ ਹੈ।
ਮਤਲਬ ਉਹਨਾਂ ਨੂੰ ਲੱਗਦਾ ਹੈ ਕਿ ਜੇ ਬੱਚਾ ਇਹਨਾਂ ਜੜ੍ਹਾਂ ਨਾਲ ਜੁੜਿਆ ਰਹੇਗਾ ਤਾਂ ਉਹ ਕਦੇ ਕੁਰਾਹੇ ਨਹੀਂ ਪਵੇਗਾ।
ਬਿਲਕੁਲ।
ਇਹ ਇੱਕ ਦਿਲਚਸਪ ਨੁਕਤਾ ਹੈ। ਇਸ ਦਾ ਮਤਲਬ ਇਹ ਹੋਇਆ ਕਿ ਬੱਚੇ ਦੀ ਸਫਲਤਾ ਨੂੰ ਪਰਿਵਾਰ ਦੀ ਸਫਲਤਾ ਵਜੋਂ ਦੇਖਿਆ ਜਾਂਦਾ ਹੈ।
ਹਾਂਜੀ।
ਪਰ ਕੀ ਇਹ ਸੋਚ ਮਤਲਬ ਕਈ ਵਾਰ ਬੱਚੇ ਦੇ ਆਪਣੇ ਸੁਪਨਿਆਂ ਦਾ ਗਲਾ ਨਹੀਂ ਘੋਟ ਦਿੰਦੀ?
ਇਹ ਇਸ ਮਾਡਲ ਦਾ ਸਭ ਤੋਂ ਵੱਡਾ ਸਵਾਲ ਹੈ।
ਹੈ ਨਾ?
ਹਾਂ, ਦੇਖੋ, ਇਹ ਸਿਸਟਮ ਬੱਚੇ ਨੂੰ ਇੱਕ ਮਜ਼ਬੂਤ ਸਮਾਜਿਕ ਸੁਰੱਖਿਆ ਜਾਲ ਤਾਂ ਦਿੰਦਾ ਹੈ, ਪਰ ਕਈ ਵਾਰ ਇਹ ਉਸਦੀ ਜੋਖਿਮ ਲੈਣ ਦੀ ਸਮਰੱਥਾ ਨੂੰ ਕਮਜ਼ੋਰ ਕਰ ਸਕਦਾ ਹੈ।
ਕਿਵੇਂ?
ਜਦੋਂ ਹਰ ਫੈਸਲਾ ਪਰਿਵਾਰ ਲੈਂਦਾ ਹੈ, ਤਾਂ ਬੱਚਾ ਸ਼ਾਇਦ ਆਪਣੇ ਦਮ ਤੇ ਦੁਨੀਆ ਦਾ ਸਾਹਮਣਾ ਕਰਨ ਤੋਂ ਡਰਨ ਲੱਗ ਜਾਂਦਾ ਹੈ।
ਉਹ ਹਮੇਸ਼ਾ ਇੱਕ ਪ੍ਰਵਾਨਗੀ ਲੱਭਦਾ ਹੈ।
ਹਾਂ, ਭਾਵੇਂ ਉਹ ਡਾਕਟਰ ਬਣਨਾ ਚਾਹੁੰਦਾ ਹੋਵੇ ਜਾਂ ਗਾਇਕ।
ਬਿਲਕੁਲ।
ਹੁਣ ਜੇ ਆਪਾਂ ਸਿੱਕਾ ਪਲਟ ਕੇ ਦੂਜੇ ਪਾਸੇ ਦੇਖੀਏ, ਪੱਛਮੀ ਮਾਡਲ ਨੂੰ, ਤਾਂ ਤਸਵੀਰ ਪੂਰੀ ਤਰ੍ਹਾਂ ਵੱਖਰੀ ਹੈ।
ਉਹ ਬਿਲਕੁਲ ਵੱਖਰੀ। ਉੱਥੇ ਸਾਰਾ ਜ਼ੋਰ ਬੱਚੇ ਨੂੰ ਇੱਕ ਸੁਤੰਤਰ, ਆਜ਼ਾਦ ਵਿਅਕਤੀ ਬਣਾਉਣ ਤੇ ਹੁੰਦਾ ਹੈ।
ਉੱਥੇ ਪਰਵਰਿਸ਼ ਦਾ ਮਕਸਦ ਜੜ੍ਹਾਂ ਦੇਣਾ ਨਹੀਂ, ਵਾਹ।
ਸਗੋਂ ਖੰਭ ਦੇਣਾ ਹੈ। 18 ਸਾਲ ਦੀ ਉਮਰ ਇੱਕ ਮੀਲ ਪੱਥਰ ਵਾਂਗ ਹੈ।
ਹਾਂ, ਉਸ ਤੋਂ ਬਾਅਦ ਉਮੀਦ ਕੀਤੀ ਜਾਂਦੀ ਹੈ ਕਿ ਬੱਚਾ ਆਰਥਿਕ ਅਤੇ ਸਮਾਜਿਕ ਤੌਰ ਤੇ ਆਜ਼ਾਦ ਹੋਵੇਗਾ।
ਆਪਣਾ ਘਰ ਲਵੇਗਾ, ਆਪਣੇ ਬਿੱਲ ਭਰੇਗਾ।
ਆਪਣੀ ਜ਼ਿੰਦਗੀ ਦੇ ਫੈਸਲੇ ਖੁਦ ਲਵੇਗਾ। ਇੱਥੋਂ ਤੱਕ ਕਿ ਮਾਪਿਆਂ ਤੇ ਬੱਚਿਆਂ ਦਾ ਰਿਸ਼ਤਾ ਵੀ ਦੋਸਤਾਨਾ ਹੁੰਦਾ ਹੈ।
ਹਾਂ, ਬੱਚੇ ਆਪਣੇ ਮਾਪਿਆਂ ਨਾਲ ਬਹਿਸ ਕਰ ਸਕਦੇ ਨੇ, ਸਵਾਲ ਕਰ ਸਕਦੇ ਨੇ।
ਤੇ ਉਹਨਾਂ ਦੀ ਨਿੱਜੀ ਜ਼ਿੰਦਗੀ, ਜਿਵੇਂ ਉਹ ਕਿਸ ਨਾਲ ਦੋਸਤੀ ਕਰਦੇ ਨੇ, ਉਸ ਵਿੱਚ ਦਖਲਅੰਦਾਜ਼ੀ ਬਹੁਤ ਘੱਟ ਹੁੰਦੀ ਹੈ।
ਹਾਂ, ਨਿੱਜਤਾ ਦਾ ਸਤਿਕਾਰ ਕੀਤਾ ਜਾਂਦਾ ਹੈ।
ਇੱਥੇ ਫਿਰ ਮੁੱਖ ਟੀਚਾ ਕੀ ਹੁੰਦਾ ਹੈ?
ਇੱਥੇ ਮੁੱਖ ਟੀਚਾ ਹੈ ਆਪਣੀ ਖੁਸ਼ੀ ਅਤੇ ਸਫਲਤਾ ਲੱਭਣਾ। ਬੱਚੇ ਨੂੰ ਮਾਨਸਿਕ ਤੇ ਆਰਥਿਕ ਤੌਰ ਤੇ ਇੰਨਾ ਮਜ਼ਬੂਤ ਬਣਾਇਆ ਜਾਂਦਾ ਹੈ ਕਿ ਉਹ ਦੁਨੀਆ ਵਿੱਚ ਇਕੱਲਾ ਖੜਾ ਸਕੇ। ਬਦਲਦੇ ਸਨ। ਇਹ ਆਤਮ ਨਿਰਭਰਤਾ ਸਿਖਾਉਂਦਾ ਹੈ, ਪਰ ਕੀ ਇਹ ਕਈ ਵਾਰ ਇੱਕ ਡੂੰਘੀ ਇਕੱਲਤਾ ਦੀ ਭਾਵਨਾ ਨੂੰ ਵੀ ਜਨਮ ਦਿੰਦਾ ਹੈ?
ਇਹ ਵੀ ਸੋਚਣ ਵਾਲੀ ਗੱਲ ਹੈ।
ਜਦੋਂ ਤੁਸੀਂ ਹਮੇਸ਼ਾ ਇਕੱਲੇ ਲੜਨਾ ਸਿੱਖਦੇ ਹੋ, ਤਾਂ ਕੀ ਤੁਸੀਂ ਮਦਦ ਮੰਗਣਾ ਭੁੱਲ ਜਾਂਦੇ ਹੋ?
ਤਾਂ ਇੱਕ ਪਾਸੇ ਪਰਿਵਾਰ ਰੂਪੀ ਕਿਲ੍ਹਾ ਹੈ, ਜਿਸ ਦੀਆਂ ਕੰਧਾਂ ਸੁਰੱਖਿਆ ਵੀ ਦਿੰਦੀਆਂ ਨੇ ਤੇ ਕੈਦ ਵੀ ਕਰ ਸਕਦੀਆਂ ਨੇ।
ਸਹੀ ਕਿਹਾ।
ਤੇ ਦੂਜੇ ਪਾਸੇ ਖੁੱਲ੍ਹਾ ਅਸਮਾਨ ਹੈ, ਜਿੱਥੇ ਉੜਨ ਦੀ ਆਜ਼ਾਦੀ ਤਾਂ ਹੈ, ਪਰ ਤੂਫਾਨਾਂ ਦਾ ਸਾਹਮਣਾ ਵੀ ਇਕੱਲੇ ਹੀ ਕਰਨਾ ਪੈਂਦਾ ਹੈ।
ਅਤੇ ਇਹੀ ਉਹ ਥਾਂ ਹੈ ਜਿੱਥੇ ਅਸਲ ਕਹਾਣੀ ਸ਼ੁਰੂ ਹੁੰਦੀ ਹੈ, ਜਦੋਂ ਇਹ ਦੋਵੇਂ ਦੁਨੀਆਵਾਂ ਟਕਰਾਉਂਦੀਆਂ ਨੇ।
ਹਾਂ, ਉਹ ਪਰਿਵਾਰ ਜੋ ਦੋ ਸੱਭਿਆਚਾਰਾਂ ਦੇ ਵਿਚਕਾਰ ਇੱਕ ਪੁਲ ਬਣਾ ਰਹੇ ਨੇ।
ਤੇ ਇਹ ਪੁਲ ਬਣਾਉਣਾ ਕੋਈ ਸੌਖਾ ਕੰਮ ਨਹੀਂ। ਇੱਥੇ ਮੁੱਲਾਂ ਦਾ, ਪੀੜ੍ਹੀਆਂ ਦਾ ਤੇ ਸੋਚ ਦਾ ਮਤਲਬ ਵੱਡਾ ਟਕਰਾਅ ਹੁੰਦਾ ਹੈ।
ਸਭ ਤੋਂ ਪਹਿਲਾ ਟਕਰਾਅ ਤਾਂ ਮੈਨੂੰ ਲੱਗਦਾ ਮੁੱਲਾਂ ਦਾ ਹੀ ਹੈ।
ਬਿਲਕੁਲ।
ਘਰ ਵਿੱਚ ਬੱਚਾ ਸੁਣਦਾ ਹੈ, ਵੱਡਿਆਂ ਅੱਗੇ ਨਹੀਂ ਬੋਲੀਦਾ, ਪਰਿਵਾਰ ਦੀ ਇੱਜ਼ਤ ਦਾ ਖਿਆਲ ਰੱਖੀਂ। ਪਰ ਜਦੋਂ ਉਹ ਸਕੂਲ ਜਾਂਦਾ ਹੈ ਤਾਂ ਉਸ ਨੂੰ ਸਿਖਾਇਆ ਜਾਂਦਾ ਹੈ, ਆਪਣੇ ਵਿਚਾਰ ਖੁੱਲ੍ਹ ਕੇ ਰੱਖੋ, ਤੁਸੀਂ ਜੋ ਚਾਹੋ ਬਣ ਸਕਦੇ ਹੋ।
ਹੁਣ ਇਹ ਦੋਵੇਂ ਗੱਲਾਂ ਇੱਕੋ ਸਮੇਂ ਕਿਵੇਂ ਸੱਚ ਹੋ ਸਕਦੀਆਂ ਨੇ? ਇਹ ਬਹੁਤ ਵੱਡੀ ਦੁਵਿਧਾ ਹੈ।
ਇੱਕ ਉਦਾਹਰਨ ਨਾਲ ਸਮਝਾਓਗੇ?
ਹਾਂ, ਮੰਨ ਲਓ ਇੱਕ 17 ਸਾਲ ਦੀ ਕੁੜੀ ਆਪਣੇ ਦੋਸਤਾਂ ਨਾਲ ਵੀਕਐਂਡ ਤੇ ਸ਼ਹਿਰੋਂ ਬਾਹਰ ਘੁੰਮਣ ਜਾਣਾ ਚਾਹੁੰਦੀ ਹੈ।
ਠੀਕ ਹੈ।
ਪੱਛਮੀ ਮਾਪਿਆਂ ਲਈ ਇਹ ਸ਼ਾਇਦ ਆਮ ਗੱਲ ਹੋਵੇਗੀ। ਉਹ ਸੁਰੱਖਿਆ ਬਾਰੇ ਕੁਝ ਸਵਾਲ ਪੁੱਛਣਗੇ ਤੇ ਇਜਾਜ਼ਤ ਦੇ ਦੇਣਗੇ।
ਪਰ ਪੰਜਾਬੀ ਮਾਪਿਆਂ ਲਈ?
ਉਹਨਾਂ ਲਈ ਇਹ ਸਿਰਫ ਇੱਕ ਟ੍ਰਿਪ ਨਹੀਂ ਹੈ। ਉਹਨਾਂ ਦੇ ਦਿਮਾਗ ਵਿੱਚ ਕਈ ਸਵਾਲ ਚੱਲਣਗੇ। ਲੋਕ ਕੀ ਕਹਿਣਗੇ?
ਕੁੜੀ ਦੀ ਸੁਰੱਖਿਆ ਦਾ ਕੀ?
ਕੀ ਇਹ ਸਾਡੇ ਸੱਭਿਆਚਾਰ ਦੇ ਖਿਲਾਫ ਹੈ? ਇੱਥੇ ਲੜਾਈ ਸਿਰਫ ਹਾਂ ਜਾਂ ਨਾ ਦੀ ਨਹੀਂ, ਸਗੋਂ ਦੋ ਵੱਖਰੇ-ਵੱਖਰੇ ਸਮਾਜਿਕ ਢਾਂਚਿਆਂ ਦੀ ਹੈ।
ਤੇ ਇਸ ਸਥਿਤੀ ਵਿੱਚ ਮਾਪੇ ਅਕਸਰ ਫਸ ਜਾਂਦੇ ਨੇ।
ਹਾਂਜੀ।
ਜੇ ਉਹ ਨਾ ਕਰਦੇ ਨੇ ਤਾਂ ਬੱਚਾ ਉਹਨਾਂ ਨੂੰ ਪੁਰਾਣੀ ਸੋਚ ਵਾਲਾ ਸਮਝਦਾ ਹੈ। ਜੇ ਹਾਂ ਕਰਦੇ ਨੇ ਤਾਂ ਉਹਨਾਂ ਨੂੰ ਡਰ ਲੱਗਦਾ ਹੈ ਕਿ ਉਹ ਆਪਣੀਆਂ ਕਦਰਾਂ ਕੀਮਤਾਂ ਗੁਆ ਰਹੇ ਨੇ।
ਇਸ ਦਾ ਕੋਈ ਸੌਖਾ ਜਵਾਬ ਨਹੀਂ ਹੈ।
ਇਸ ਨਾਲ ਜੁੜੀ ਇੱਕ ਹੋਰ ਵੱਡੀ ਚੁਣੌਤੀ ਹੈ ਪਛਾਣ ਅਤੇ ਵਿਰਸੇ ਨੂੰ ਸਾਂਭਣ ਦੀ।
ਹਾਂ, ਭਾਸ਼ਾ ਤੇ ਪੀੜ੍ਹੀਆਂ ਦੀ ਦੂਰੀ।
ਘਰ ਵਿੱਚ ਪੰਜਾਬੀ ਬੋਲੀ ਜਾਂਦੀ ਹੈ, ਪਰ ਬੱਚਾ ਬਾਹਰ ਆਪਣੇ ਦੋਸਤਾਂ ਨਾਲ, ਸਕੂਲ ਵਿੱਚ ਹਰ ਥਾਂ ਅੰਗਰੇਜ਼ੀ ਬੋਲਦਾ ਹੈ।
ਤੇ ਹੌਲੀ-ਹੌਲੀ ਪੰਜਾਬੀ ਸਿਰਫ ਮਾਪਿਆਂ ਨਾਲ ਗੱਲ ਕਰਨ ਤੱਕ ਸੀਮਿਤ ਹੋ ਜਾਂਦੀ ਹੈ।
ਮੈਂ ਅਜਿਹੇ ਕਈ ਪਰਿਵਾਰ ਦੇਖੇ ਨੇ ਜਿੱਥੇ ਬੱਚੇ ਪੰਜਾਬੀ ਸਮਝ ਤਾਂ ਲੈਂਦੇ ਨੇ, ਪਰ ਹਾਂ, ਬੋਲ ਨਹੀਂ ਸਕਦੇ।
ਬੋਲ ਨਹੀਂ ਸਕਦੇ।
ਇਸ ਨਾਲ ਇੱਕ ਅਜੀਬ ਜਿਹੀ ਦੂਰੀ ਪੈਦਾ ਹੋ ਜਾਂਦੀ ਹੈ।
ਖਾਸ ਕਰਕੇ ਦਾਦਾ ਦਾਦੀ ਜਾਂ ਨਾਨਾ ਨਾਨੀ ਨਾਲ।
ਕਲਪਨਾ ਕਰੋ, ਇੱਕ ਦਾਦਾ ਆਪਣੇ ਕੈਨੇਡਾ 'ਚ ਜੰਮੇ ਪੋਤੇ ਨੂੰ ਕੋਈ ਲੋਕ ਕਥਾ ਸੁਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ।
ਪਰ ਪੋਤਾ ਅੱਧਾ ਸੁਣ ਰਿਹਾ ਹੈ ਤੇ ਅੱਧਾ ਵੀਡੀਓ ਗੇਮ ਬਾਰੇ ਸੋਚ ਰਿਹਾ ਹੈ।
ਉਸ ਕਮਰੇ ਵਿੱਚ ਜੋ ਖਲਾ ਹੈ, ਉਹ ਸਿਰਫ ਭਾਸ਼ਾ ਦਾ ਨਹੀਂ ਹੈ।
ਨਹੀਂ, ਉਹ ਸਾਂਝੇ ਤਜਰਬਿਆਂ ਤੇ ਸੱਭਿਆਚਾਰਕ ਸਾਂਝ ਦਾ ਹੈ।
ਤੇ ਇੱਥੇ ਫਿਰ ਪੁਰਾਣੀ ਪੀੜ੍ਹੀ ਅਕਸਰ ਕਹਿੰਦੀ ਹੈ,
ਸਾਡੇ ਵੇਲੇ ਤਾਂ ਇੰਜ ਨਹੀਂ ਸੀ ਹੁੰਦਾ।
ਹਾਂ, ਬਿਲਕੁਲ।
ਉਹ ਆਪਣੇ ਤਜਰਬੇ ਤੋਂ ਬੋਲ ਰਹੇ ਹੁੰਦੇ ਨੇ, ਪਰ ਬੱਚੇ ਜੋ ਨਵੀਂ ਦੁਨੀਆ ਦੇਖ ਰਹੇ ਨੇ, ਉਹਨਾਂ ਨੂੰ ਇਹ ਗੱਲਾਂ ਪੁਰਾਣੀਆਂ ਲੱਗਦੀਆਂ ਨੇ।
ਤਾਂ ਇਸ ਸਥਿਤੀ ਵਿੱਚ ਮਾਪੇ ਕੀ ਕਰਦੇ ਨੇ?
ਉਹ ਇੱਕ ਟਰਾਂਸਲੇਟਰ ਜਾਂ ਮੱਧਸਥ ਬਣ ਜਾਂਦੇ ਨੇ।
ਮਤਲਬ?
ਉਹ ਦਾਦਾ ਦਾਦੀ ਨੂੰ ਸਮਝਾਉਂਦੇ ਨੇ ਕਿ ਜ਼ਮਾਨਾ ਬਦਲ ਗਿਆ ਹੈ ਤੇ ਬੱਚਿਆਂ ਨੂੰ ਸਮਝਾਉਂਦੇ ਨੇ ਕਿ ਸਾਡੀਆਂ ਜੜ੍ਹਾਂ ਕਿੱਥੇ ਨੇ।
ਇਹ ਤਾਂ ਬਹੁਤ ਥਕਾ ਦੇਣ ਵਾਲਾ ਕੰਮ ਹੋਵੇਗਾ।
ਬਹੁਤ, ਪਰ ਜ਼ਰੂਰੀ ਹੈ। ਇਸ ਦਾ ਹੱਲ ਪੰਜਾਬੀ ਨੂੰ ਇੱਕ ਵਿਸ਼ਾ ਬਣਾਉਣਾ ਨਹੀਂ, ਸਗੋਂ ਇਸ ਨੂੰ ਜੀਵਨ ਦਾ ਹਿੱਸਾ ਬਣਾਉਣਾ ਹੈ, ਗੀਤਾਂ, ਕਹਾਣੀਆਂ, ਤਿਉਹਾਰਾਂ ਰਾਹੀਂ।
ਇਹ ਸੱਚਮੁੱਚ ਇੱਕ ਵੱਡੀ ਜ਼ਿੰਮੇਵਾਰੀ ਹੈ। ਫਿਰ ਇੱਕ ਹੋਰ ਮਸਲਾ ਆਉਂਦਾ ਹੈ ਅਨੁਸ਼ਾਸਨ ਦਾ।
ਹਾਂ।
ਪੰਜਾਬੀ ਘਰਾਂ 'ਚ ਅਨੁਸ਼ਾਸਨ ਦਾ ਮਤਲਬ ਥੋੜ੍ਹੀ ਸਖਤੀ, ਉੱਚੀ ਆਵਾਜ਼ ਜਾਂ ਕਈ ਵਾਰ ਪਿਓ ਦੀ ਇੱਕ ਘੂਰੀ ਹੀ ਕਾਫੀ ਹੁੰਦੀ ਹੈ।
ਪਰ ਪੱਛਮੀ ਦੇਸ਼ਾਂ ਵਿੱਚ ਇਹ ਚੀਜ਼ਾਂ ਬਹੁਤ ਵੱਖਰੇ ਢੰਗ ਨਾਲ ਦੇਖੀਆਂ ਜਾਂਦੀਆਂ ਨੇ।
ਉੱਥੇ ਤਾਂ ਕਾਨੂੰਨੀ ਹੱਦਾਂ ਨੇ।
ਹਾਂ, ਕਾਨੂੰਨੀ ਤੇ ਸਮਾਜਿਕ ਹੱਦਾਂ ਬਹੁਤ ਸਪਸ਼ਟ ਨੇ। ਜੋ ਸਾਡੇ ਲਈ ਆਮ ਗੱਲ ਹੈ, ਉਹ ਉੱਥੇ ਬਾਲ ਸੁਰੱਖਿਆ ਦਾ ਮੁੱਦਾ ਬਣ ਸਕਦੀ ਹੈ।
ਦਾ ਹੋਵੇਗਾ।
ਹੁੰਦਾ ਹੈ। ਉਹਨਾਂ ਨੂੰ ਆਪਣੇ ਪਰਵਰਿਸ਼ ਦੇ ਪੂਰੇ ਤਰੀਕੇ ਨੂੰ ਬਦਲਣਾ ਪੈਂਦਾ ਹੈ। ਸਜ਼ਾ ਦੀ ਥਾਂ ਸੰਵਾਦ ਤੇ ਜ਼ੋਰ ਦੇਣਾ ਸਿੱਖਣਾ ਪੈਂਦਾ ਹੈ।
ਮਤਲਬ ਬੱਚੇ ਨੂੰ ਡਰਾ ਕੇ ਨਹੀਂ,
ਸਗੋਂ ਸਮਝਾ ਕੇ ਸਹੀ ਰਾਹ ਤੇ ਪਾਇਆ ਜਾ ਸਕਦਾ ਹੈ।
ਇਹ ਸਾਰੀਆਂ ਚੁਣੌਤੀਆਂ, ਮੁੱਲਾਂ ਦਾ ਟਕਰਾਓ, ਪਛਾਣ ਦੀ ਲੜਾਈ, ਇਹਨਾਂ ਸਭ ਦਾ ਸਿੱਧਾ ਅਸਰ ਬੱਚਿਆਂ ਦੀ ਮਾਨਸਿਕ ਸਿਹਤ ਤੇ ਪੈਂਦਾ ਹੋਵੇਗਾ।
ਬਹੁਤ ਜ਼ਿਆਦਾ।
ਉਹ ਲਗਾਤਾਰ ਇੱਕ ਸਵਾਲ ਨਾਲ ਜੂਝਦੇ ਹੋਣਗੇ ਕਿ ਅਸੀਂ ਕੌਣ ਆ?
ਜਾਂ ਅਸੀਂ ਕਿੱਥੇ ਫਿੱਟ ਹੁੰਦੇ ਹਾਂ। ਇਹ ਸਭ ਤੋਂ ਗੰਭੀਰ ਮੁੱਦਾ ਹੈ ਅਤੇ ਅਕਸਰ ਨਜ਼ਰਅੰਦਾਜ਼ ਕੀਤਾ ਜਾਂਦਾ ਹੈ।
ਕਿਉਂਕਿ ਬੱਚਾ ਦੋ ਕਿਸ਼ਤੀਆਂ 'ਚ ਸਵਾਰ ਹੁੰਦਾ ਹੈ।
ਬਿਲਕੁਲ। ਘਰ 'ਚ ਉਸ ਤੋਂ ਇੱਕ ਆਗਿਆਕਾਰੀ, ਸੱਭਿਆਚਾਰਿਕ ਪੰਜਾਬੀ ਬੱਚਾ ਬਣਨ ਦੀ ਉਮੀਦ ਹੁੰਦੀ ਹੈ।
ਤੇ ਸਕੂਲ 'ਚ ਉਸ ਤੋਂ ਇੱਕ ਆਤਮਵਿਸ਼ਵਾਸੀ, ਖੁੱਲ੍ਹੀ ਸੋਚ ਵਾਲਾ ਪੱਛਮੀ ਬੱਚਾ ਬਣਨ ਦੀ।
ਇਹ ਦੋਹਰਾ ਦਬਾਅ ਬਹੁਤ ਜ਼ਿਆਦਾ ਤਣਾਅ ਪੈਦਾ ਕਰਦਾ ਹੈ। ਉਹਨਾਂ ਨੂੰ ਲੱਗਦਾ ਹੈ ਕਿ ਉਹ ਨਾ ਤਾਂ ਆਪਣੇ ਮਾਪਿਆਂ ਨੂੰ ਪੂਰੀ ਤਰ੍ਹਾਂ ਖੁਸ਼ ਕਰ ਪਾ ਰਹੇ ਨੇ
ਤੇ ਨਾ ਹੀ ਆਪਣੇ ਦੋਸਤਾਂ ਦੇ ਗਰੁੱਪ 'ਚ ਪੂਰੀ ਤਰ੍ਹਾਂ ਫਿੱਟ ਹੋ ਰਹੇ ਨੇ।
ਹਾਂ।
ਤੇ ਸ਼ਾਇਦ ਸਾਡੇ ਸੱਭਿਆਚਾਰ ਵਿੱਚ ਮਾਨਸਿਕ ਸਿਹਤ ਬਾਰੇ ਖੁੱਲ੍ਹ ਕੇ ਗੱਲ ਕਰਨਾ ਅਜੇ ਵੀ ਔਖਾ ਮੰਨਿਆ ਜਾਂਦਾ ਹੈ।
ਹਾਂ, ਇਸ ਨੂੰ ਕਮਜ਼ੋਰੀ ਦੀ ਨਿਸ਼ਾਨੀ ਸਮਝ ਲਿਆ ਜਾਂਦਾ ਹੈ।
ਤਾਂ ਫਿਰ ਹੱਲ ਕੀ ਹੈ?
ਇਸ ਦਾ ਸਭ ਤੋਂ ਵਧੀਆ ਹੱਲ ਖੁੱਲ੍ਹੇ ਸੰਵਾਦ ਵਿੱਚ ਹੈ। ਪਰ ਇਹ ਸਿਰਫ ਬੱਚੇ ਨਾਲ ਗੱਲ ਕਰੋ ਕਹਿਣ ਜਿੰਨਾ ਸੌਖਾ ਨਹੀਂ ਹੈ।
ਮਤਲਬ?
ਇਸ ਦਾ ਮਤਲਬ ਹੈ ਇੱਕ ਅਜਿਹਾ ਮਾਹੌਲ ਬਣਾਉਣਾ ਜਿੱਥੇ ਬੱਚੇ ਨੂੰ ਲੱਗੇ ਕਿ ਉਹ ਬਿਨਾਂ ਕਿਸੇ ਝਿਜਕ ਤੇ ਬਿਨਾਂ ਜੱਜ ਕੀਤੇ ਜਾਣ ਦੇ ਡਰ ਤੋਂ ਆਪਣੀ ਗੱਲ ਕਹਿ ਸਕਦਾ ਹੈ।
ਮਾਪਿਆਂ ਨੂੰ ਸੁਣਨਾ ਪਵੇਗਾ।
ਹਾਂ, ਸੁਣਨਾ ਪਵੇਗਾ, ਸਮਝਣ ਦੀ ਕੋਸ਼ਿਸ਼ ਕਰਨੀ ਪਵੇਗੀ ਤੇ ਜੇ ਲੋੜ ਪਵੇ ਤਾਂ ਕਿਸੇ ਮਾਹਿਰ ਦੀ ਮਦਦ ਲੈਣ ਤੋਂ ਸ਼ਰਮਾਉਣਾ ਨਹੀਂ ਚਾਹੀਦਾ।
ਸਹੀ ਗੱਲ ਹੈ।
ਤਾਂ ਫਿਰ ਐਨੀ ਲੰਬੀ ਚੌੜੀ ਗੱਲਬਾਤ ਤੋਂ ਬਾਅਦ ਆਪਾਂ ਇਸ ਨੂੰ ਸਮੇਟੀਏ ਕਿਵੇਂ?
ਹਾਂਜੀ।
ਸਫਲ ਆਲਮੀ ਪੰਜਾਬੀ ਪਰਵਰਿਸ਼ ਦਾ ਰਾਜ਼ ਕੀ ਹੈ?
ਮੇਰੇ ਖਿਆਲ ਵਿੱਚ ਰਾਜ਼ ਇੱਕ ਸ਼ਬਦ ਵਿੱਚ ਹੈ, ਸੰਤੁਲਨ।
ਸੰਤੁਲਨ?
ਹਾਂ, ਪਰ ਇਹ ਸਿਰਫ ਦੋਵਾਂ ਪਾਸਿਆਂ ਤੋਂ ਥੋੜ੍ਹਾ-ਥੋੜ੍ਹਾ ਲੈਣ ਵਾਲਾ ਸੰਤੁਲਨ ਨਹੀਂ ਹੈ। ਇਹ ਇੱਕ ਨਵੀਂ ਚੀਜ਼ ਬਣਾਉਣ ਵਰਗਾ ਹੈ।
ਮਤਲਬ?
ਆਪਣੇ ਮੁੱਲਾਂ ਤੇ ਪੱਕੇ ਰਹੋ, ਪਰ ਉਹਨਾਂ ਨੂੰ ਲਾਗੂ ਕਰਨ ਦੇ ਤਰੀਕਿਆਂ 'ਚ ਲਚਕੀਲੇ ਬਣੋ। ਬਿਲਕੁਲ। ਬੱਚਿਆਂ ਨੂੰ ਆਪਣੀਆਂ ਜੜ੍ਹਾਂ ਬਾਰੇ ਦੱਸੋ, ਆਪਣੀ ਬੋਲੀ, ਆਪਣੇ ਵਿਰਸੇ ਬਾਰੇ ਦੱਸੋ।
ਪਰ ਉਹਨਾਂ ਨੂੰ ਨਵੀਂ ਦੁਨੀਆ ਵਿੱਚ ਉੱਡਣ ਲਈ ਖੰਭ ਵੀ ਦਿਓ।
ਹਾਂ, ਮਤਲਬ ਅਨੁਸ਼ਾਸਨ ਜ਼ਰੂਰੀ ਹੈ, ਪਰ ਪਿਆਰ ਤੇ ਸਮਝ ਨਾਲ।
ਤੇ ਇੱਕ ਦਿਲਚਸਪ ਗੱਲ ਇਹ ਹੋ ਰਹੀ ਹੈ ਕਿ ਹੁਣ ਦੋਵੇਂ ਸੱਭਿਆਚਾਰ ਇੱਕ ਦੂਜੇ ਤੋਂ ਸਿੱਖ ਰਹੇ ਨੇ। ਪੰਜਾਬੀ ਮਾਪੇ ਹੁਣ ਬੱਚਿਆਂ ਨੂੰ ਪਹਿਲਾਂ ਨਾਲੋਂ ਵੱਧ ਆਜ਼ਾਦੀ ਦੇ ਰਹੇ ਨੇ ਤੇ ਦੂਜੇ ਪਾਸੇ ਬਹੁਤ ਸਾਰੇ ਪੱਛਮੀ ਲੋਕ ਪਰਿਵਾਰਕ ਸਾਂਝ ਦੀ ਮਹੱਤਤਾ ਨੂੰ ਸਮਝ ਰਹੇ ਨੇ।
ਤਾਂ ਅਖੀਰ ਵਿੱਚ ਆਪਾਂ ਇਹ ਕਹਿ ਸਕਦੇ ਹਾਂ ਕਿ ਵਿਦੇਸ਼ਾਂ ਵਿੱਚ ਵਸਦੇ ਪੰਜਾਬੀ ਮਾਪੇ ਸਿਰਫ ਪਾਲਣਹਾਰ ਨਹੀਂ ਹਨ, ਉਹ ਦੋ ਸੱਭਿਆਚਾਰਾਂ ਦੇ ਆਰਕੀਟੈਕਟ ਨੇ।
ਸਹੀ ਕਿਹਾ।
ਜੇ ਉਹ ਸੰਵਾਦ, ਸਮਝ ਤੇ ਸੰਤੁਲਨ ਨੂੰ ਅਪਣਾਉਂਦੇ ਨੇ, ਤਾਂ ਉਹਨਾਂ ਦੇ ਬੱਚੇ ਨਾ ਸਿਰਫ ਸਫਲ ਨਾਗਰਿਕ ਬਣਦੇ ਨੇ,
ਸਗੋਂ ਆਪਣੀ ਇਸ ਵਿਲੱਖਣ ਪਹਿਚਾਨ ਤੇ ਮਾਣ ਵੀ ਕਰਦੇ ਨੇ।
ਬਿਲਕੁਲ। ਪਰ ਇੱਥੇ ਇੱਕ ਸਵਾਲ ਸੋਚਣ ਲਈ ਛੱਡਦੇ ਹਾਂ।
ਹਾਂ, ਜ਼ਰੂਰ।
ਜਦੋਂ ਬੱਚੇ ਦੋ ਸੱਭਿਆਚਾਰਾਂ ਦੇ ਸਭ ਤੋਂ ਵਧੀਆ ਗੁਣਾਂ ਨੂੰ, ਜਿਵੇਂ ਪੂਰਬ ਦਾ ਸਤਿਕਾਰ ਅਤੇ ਪੱਛਮ ਦੀ ਆਜ਼ਾਦੀ ਨੂੰ ਇਕੱਠੇ ਅਪਣਾ ਲੈਂਦੇ ਹਨ, ਤਾਂ ਕੀ ਉਹ ਸਿਰਫ ਪੰਜਾਬੀ ਜਾਂ ਸਿਰਫ ਪੱਛਮੀ ਰਹਿੰਦੇ ਹਨ, ਜਾਂ ਫਿਰ ਉਹ ਇੱਕ ਨਵੀਂ ਤੀਜੀ ਪਛਾਣ ਬਣਾਉਂਦੇ ਹਨ ਜੋ ਸ਼ਾਇਦ ਇਹਨਾਂ ਦੋਵਾਂ ਤੋਂ ਵੀ ਵੱਧ ਮਜ਼ਬੂਤ ਅਤੇ ਸੰਪੂਰਨ ਹੋਵੇ?